ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਚੈਪਟਰ ਲੈ ਕੇ। ਅੱਜ ਆਪਾਂ ਵਿਚਾਰਵਾਦ ਅਤੇ ਪਦਾਰਥਵਾਦ ਵਿੱਚ ਅੰਤਰ ਬਾਰੇ ਗੱਲ ਕਰਾਂਗੇ, Difference between idealism and materialism. ਵਿਚਾਰਵਾਦ ਅਤੇ ਪਦਾਰਥਵਾਦ ਦੋਵੇਂ ਤੱਤ ਵਿਗਿਆਨਕ ਵਿਚਾਰਧਾਰਾਵਾਂ ਹਨ। ਦੋਵਾਂ ਦਾ ਮੁੱਖ ਮੰਤਵ ਦਰਵ ਦਾ ਸਰੂਪ ਦਰਸਾਉਣਾ ਹੈ। ਵਿਚਾਰਵਾਦ ਕਹਿੰਦਾ ਹੈ ਕਿ ਇਹ ਸਰੂਪ ਇੱਕ ਮਨ, ਵਿਚਾਰ ਜਾਂ ਮਾਨਸਿਕ ਤੱਤ ਹੈ, ਪਰ ਇਸ ਦੇ ਉਲਟ ਪਦਾਰਥਵਾਦ ਇਸ ਨੂੰ ਪਦਾਰਥ ਜਾਂ ਅਣੂ ਮੰਨਦਾ ਹੈ। ਇਸ ਤੋਂ ਇਲਾਵਾ ਵੀ ਇਹਨਾਂ ਵਿੱਚ ਕੁਝ ਅੰਤਰ ਹਨ, ਜਿਨ੍ਹਾਂ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਪਦਾਰਥਵਾਦ ਪਦਾਰਥਵਾਦ ਅਨੁਸਾਰ ਦੁਨੀਆ ਦਾ ਮੂਲ ਤੱਤ ਪਦਾਰਥ ਯਾਨੀ ਕਿ ਮੈਟਰ ਹੈ, ਕਿਉਂਕਿ ਹਰ ਵਸਤੂ ਅਣੂਆਂ ਯਾਨੀ ਕਿ ਐਟਮਸ ਤੋਂ ਬਣੀ ਹੈ, ਇਸ ਲਈ ਇਹ ਪਦਾਰਥਕ ਹੈ। ਪਰ ਇਸ ਦੇ ਉਲਟ ਜੋ ਆਈਡੀਅਲਿਜ਼ਮ ਵਿਚਾਰਵਾਦੀ ਨੇ, ਉਹ ਕਹਿੰਦੇ ਕਿ ਵਿਚਾਰਵਾਦ ਅਨੁਸਾਰ ਦੁਨੀਆ ਦਾ ਮੂਲ ਤੱਤ ਪਦਾਰਥ ਨਾ ਹੋ ਕੇ ਉਸ ਦਾ ਵਿਚਾਰ ਹੈ, ਕਿਉਂਕਿ ਹਰ ਵਸਤੂ ਨੂੰ ਕਿਸੇ ਆਕਾਰ ਵਿੱਚ ਆਉਣ ਲਈ ਵਿਚਾਰ ਤੇ ਨਿਰਭਰ ਹੋਣਾ ਪੈਂਦਾ ਹੈ। ਤੇ ਪਦਾਰਥ ਵਿਚਾਰ ਅਤੇ ਮਨ ਤੋਂ ਸ੍ਰੇਸ਼ਟ ਹੈ, ਕਿਉਂਕਿ ਵਿਚਾਰ ਅਤੇ ਮਨ ਜਾਂ ਹੋਰ ਅਜਿਹੀਆਂ ਅਮੂਰਤ ਸੱਤਾਵਾਂ ਨੂੰ ਆਪਣੀ ਹੋਂਦ ਲਈ ਕਿਸੇ ਪਦਾਰਥ ਜਾਂ ਸਰੀਰ ਦੀ ਲੋੜ ਹੁੰਦੀ ਹੈ। ਸਭ ਕੁਝ ਪਦਾਰਥ ਤੇ ਨਿਰਭਰ ਹੈ, ਇਹ ਪਦਾਰਥਵਾਦ ਵਾਲੇ ਕਹਿੰਦੇ। ਹੁਣ ਪਦਾਰਥਵਾਦ ਦੀ ਆਪਾਂ ਪੂਰੀ ਡਿਟੇਲ ਦੇ ਵਿੱਚ ਪਹਿਲਾਂ ਗੱਲ ਕਰ ਲਈਏ ਤਾਂ ਪਦਾਰਥਵਾਦ ਸੰਸਾਰ ਦੀ ਵਿਆਖਿਆ ਲਈ ਕੁਦਰਤੀ ਵਿਗਿਆਨਾਂ, ਜਿਹੜੀ ਨੈਚੁਰਲ ਸਾਇੰਸ, ਜਿਵੇਂ ਭੌਤਿਕ, ਜੀਵ ਅਤੇ ਰਸਾਇਣ ਵਿਸ਼ਿਆਂ ਦਾ ਸਮਰਥਕ ਹੈ। ਪਦਾਰਥਵਾਦ ਸੰਸਾਰ ਦੀ ਅਸਲੀਅਤ ਸੰਬੰਧੀ ਵਿਆਖਿਆ ਪਦਾਰਥਕ ਪੱਖੋਂ ਕਰਦਾ ਹੈ। ਇਸ ਤੋਂ ਭਾਵ ਕਿਸੇ ਯਾਨੀ ਕਿ ਜਿਹੜੀ ਸਚਾਈ ਆ ਜਾਂ ਸੱਚ ਆ ਉਹ ਜਾਂ ਅਲਟੀਮੇਟ ਰਿਐਲਿਟੀ ਕਿਸੇ ਮਾਨਸਿਕ ਤੱਤ ਵਿੱਚ ਨਹੀਂ, ਬਲਕਿ ਇਹਨਾਂ ਪ੍ਰਤੱਖ ਯੋਗ ਪਦਾਰਥਾਂ ਵਿੱਚ ਹੀ ਹੈ ਤੇ ਪਦਾਰਥ ਹੀ ਅੰਤਮ ਸਚਾਈ ਹੈ। ਪਦਾਰਥਵਾਦ ਅਨੁਸਾਰ ਸ੍ਰਿਸ਼ਟੀ ਦੇ ਮੂਲ ਤੱਤ ਭੌਤਿਕ ਪਦਾਰਥ, ਗਤੀ ਅਤੇ ਭੌਤਿਕ ਸ਼ਕਤੀ ਹਨ। ਇਹ ਹੀ ਸੰਸਾਰ ਬਣਾਉਂਦੇ ਹਨ। ਪਦਾਰਥਵਾਦ ਅਨੁਸਾਰ ਸੰਸਾਰ ਦੀ ਰਚਨਾ ਵਿੱਚ ਮਨੁੱਖ ਦਾ ਕੋਈ ਮਹੱਤਵ ਨਹੀਂ ਅਤੇ ਮਨੁੱਖ ਅਤੇ ਕੁਦਰਤ ਵਿੱਚ ਕੋਈ ਇਕਸਾਰਤਾ ਨਹੀਂ ਹੈ। ਪਦਾਰਥਵਾਦ ਅਨੁਸਾਰ ਗਿਆਨ ਅਤੇ ਵਸਤੂ, ਗਿਆਨ ਦਾ ਵਿਸ਼ਾ ਵਿੱਚ ਕੋਈ ਸੰਬੰਧ ਨਹੀਂ ਹੈ। ਇਹ ਵੱਖੋ ਵੱਖ ਸੱਤਾ ਹਨ, ਇੱਕ ਦੂਸਰੇ ਤੋਂ ਆਜ਼ਾਦ ਹਨ।
ਪਦਾਰਥਵਾਦ ਅਨੁਸਾਰ ਮਨੁੱਖੀ ਜੀਵਨ ਦੇ ਮੁੱਲ ਮਨੁੱਖ ਦੀਆਂ ਰਚਨਾਵਾਂ ਹਨ ਅਤੇ ਇਹਨਾਂ ਦਾ ਮਹੱਤਵ ਇਸ ਜੀਵਨ ਅਤੇ ਸਮਾਜ ਵਿੱਚ ਹੈ। ਮਨੁੱਖ ਦੀ ਰਚਨਾ ਹੀ ਉੱਤਮ ਹੈ। ਪਦਾਰਥਵਾਦ ਗਿਆਨ ਦੀ ਸੱਚਾਈ ਸੰਬੰਧੀ ਤੱਥ ਅਨੁਕੂਲਤਾ ਦੀ ਵਿਧੀ ਨੂੰ ਸਹੀ ਦਰਸਾਉਂਦਾ ਹੈ ਕਿ ਤੱਥ ਹੀ ਸੱਚਾਈ ਪ੍ਰਗਟਾਉਂਦੇ ਹਨ। ਪਦਾਰਥਵਾਦ ਅਨੁਸਾਰ ਸੰਸਾਰ ਦਾ ਕੋਈ ਪ੍ਰਯੋਜਨ ਨਹੀਂ ਹੈ। ਇਹ ਇੱਕ ਨਿਰਰਥਕ ਕਿਰਿਆਵਾਂ ਦਾ ਸਮੂਹ ਹੈ। ਇਸ ਦਾ ਕੋਈ ਉਦੇਸ਼ ਨਹੀਂ, ਇਹ ਦਿਸ਼ਾ ਰਹਿਤ ਹੈ। ਪਦਾਰਥਵਾਦ ਅਨੁਸਾਰ ਪਦਾਰਥਾਂ ਵਿਚਲੀਆਂ ਘਟਨਾਵਾਂ ਪਹਿਲਾਂ ਤੋਂ ਹੀ ਪਦਾਰਥਕ ਨਿਯਮਾਂ ਨਾਲ ਨਿਰਧਾਰਤ ਹਨ, ਭਾਵ ਪਦਾਰਥਵਾਦ ਨਿਰਧਾਰਤ ਵਿਧੀ ਹੈ। ਹੁਣ ਵਿਚਾਰਵਾਦ ਵਿਚਾਰਵਾਦ ਇਹਦੇ ਉਲਟ ਕੀ ਜਿਹੜੇ ਆ ਉਹ ਵਿਚਾਰ ਦਿੰਦਾ। ਵਿਚਾਰਵਾਦ ਅਨੁਸਾਰ ਦੁਨੀਆ ਦਾ ਮੂਲ ਤੱਤ ਪਦਾਰਥ ਨਾ ਹੋ ਕੇ ਉਸ ਦਾ ਵਿਚਾਰ ਹੈ, ਕਿਉਂਕਿ ਹਰ ਵਸਤੂ ਨੂੰ ਕਿਸੇ ਆਕਾਰ ਵਿੱਚ ਆਉਣ ਲਈ ਵਿਚਾਰ 'ਤੇ ਨਿਰਭਰ ਹੋਣਾ ਪੈਂਦਾ ਹੈ। ਵਿਚਾਰਵਾਦ ਅਨੁਸਾਰ ਪ ਵਿਚਾਰ ਪਦਾਰਥ ਤੋਂ ਸ੍ਰੇਸ਼ਟ ਹੈ, ਕਿਉਂਕਿ ਇਹ ਨਾ ਕੇਵਲ ਆਪਸੀ ਸੱਤਾ ਬਲਕਿ ਪਦਾਰਥ ਦੀ ਸੱਤਾ ਦਾ ਵੀ ਆਧਾਰ ਹੈ। ਪਦਾਰਥ ਜੜ ਹੈ, ਪਰੰਤੂ ਵਿਚਾਰ ਇੱਕੋ ਇੱਕ ਚੇਤਨਤਾ ਹੈ। ਪਰ ਵਿਚਾਰਵਾਦ ਸੰਸਾਰ ਦੀ ਵਿਆਖਿਆ ਆਦਰਸ਼ ਮੂਲਕ ਵਿਗਿਆਨ, ਜਾਣੀ ਕਿ ਨੋਰਮੇਟਿਵ ਸਾਇੰਸ ਤੋਂ ਕਰਦਾ ਹੈ, ਜਿਵੇਂ ਤਰਕ ਸ਼ਾਸਤਰ, ਨੀਤੀ ਸ਼ਾਸਤਰ ਅਤੇ ਸੁੰਦਰਤਾ ਸ਼ਾਸਤਰ ਦੇ ਸਹਾਰੇ ਕਰਦਾ ਹੈ। ਵਿਚਾਰਵਾਦ ਮਾਨਸਿਕ ਅਤੇ ਅਤੇ ਅਧਿਆਤਮਕ, ਜਾਣੀ ਕਿ ਜਿਹੜਾ ਸਪਿਰਚੁਅਲ ਪੱਖ ਨੂੰ ਮਹੱਤਵਪੂਰਨ ਮੰਨਦਾ ਹੈ, ਕਿਉਂਕਿ ਜੇ ਪਦਾਰ ਜੇ ਅਸੀਂ ਪਦਾਰਥ ਦੀ ਰਚਨਾ ਬਾਰੇ ਵੀ ਸੋਚੀਏ ਤਾਂ ਸਾਨੂੰ ਅੰਤਮ ਸਥਿਤੀ ਮਾਨਸਿਕ ਹੀ ਮੰਨਣੀ ਪਵੇਗੀ। ਵਿਚਾਰਵਾਦ ਅਨੁਸਾਰ ਸ੍ਰਿਸ਼ਟੀ ਦੇ ਮੂਲ ਤੱਤ ਵਿਚਾਰ, ਵਿਵੇਕ, ਬੁੱਧੀ, ਸ਼ਖਸੀਅਤ, ਮੁੱਲ, ਧਾਰਮਿਕ ਅਤੇ ਨੈਤਿਕ ਆਦਰਸ਼ ਹਨ। ਵਿਚਾਰਵਾਦ ਮਨੁੱਖ ਨੂੰ ਕੁਦਰਤ ਦਾ ਕੇਂਦਰ ਮੰਨਦਾ ਹੈ ਅਤੇ ਇਹਨਾਂ ਦੇ ਵਿਕਾਸ ਲਈ ਦੋਵਾਂ ਵਿੱਚ ਇੱਕ ਸ਼ਰਤ ਨੂੰ ਵੀ ਪ੍ਰਵਾਨ ਕਰਦਾ ਹੈ: ਮਨੁੱਖ ਕੁਦਰਤ ਦਾ ਕੇਂਦਰ ਹੈ। ਵਿਚਾਰਵਾਦ ਜਿਵੇਂ ਵਸਤੂ ਅਤੇ ਵਿਚਾਰ ਵਿੱਚ ਸੰਬੰਧ ਦਰਸਾਉਂਦਾ ਹੈ, ਉਸੇ ਤਰ੍ਹਾਂ ਵਸਤੂ ਅਤੇ ਗਿਆਨ ਨੂੰ ਵੀ ਇੱਕ ਮੰਨਦਾ ਹੈ। ਦੋਵਾਂ ਵਿੱਚ ਮੁੱਢਲਾ ਸੰਬੰਧ ਹੈ। ਵਿਚਾਰਵਾਦ ਅਨੁਸਾਰ ਜੀਵਨ ਦੇ ਮੁੱਖ ਤੱਤ ਜਿਵੇਂ ਸਤਿਅਮ, ਸ਼ਿਵਮ, ਸੁੰਦਰਮ ਆਦਿ ਸਦੀਵੀ ਹਨ। ਮਨੁੱਖ ਇਹਨਾਂ ਦੀ ਰਚਨਾ ਨਹੀਂ ਬਲਕਿ ਖੋਜ ਕਰਦਾ ਹੈ।
ਵਿਚਾਰਵਾਦ ਗਿਆਨ ਦੀ ਸੱਚਾਈ ਸੰਬੰਧੀ ਆਤਮ ਅਨੁਕੂਲਤਾ ਦੀ ਵਿਧੀ ਨੂੰ ਸਹੀ ਮੰਨਦਾ ਹੈ। ਕੇਵਲ ਪਹਿਲੇ ਬਣੇ ਵਿਚਾਰ ਹੀ ਸੱਚਾਈ ਦੇ ਦਾ ਆਧਾਰ ਹਨ। ਵਿਚਾਰਵਾਦ ਅਨੁਸਾਰ ਸੰਸਾਰ ਦਾ ਕੋਈ ਨਾ ਕੋਈ ਪ੍ਰਯੋਜਨ ਹੈ। ਇਸੇ ਕਾਰਨ ਇਸ ਵਿਚਲੀਆਂ ਘਟਨਾਵਾਂ ਇੱਕ ਦੂਸਰੇ ਨਾਲ ਇੱਕ ਸੁਰਤਾ ਰੱਖਦੀਆਂ ਹਨ। ਵਿਚਾਰਵਾਦ ਅਨੁਸਾਰ ਸੰਸਾਰ ਦਾ ਕੋਈ ਵੀ ਘਟਨਾ ਨਿਰਧਾਰਤ ਨਹੀਂ ਹੈ, ਕੋਈ ਵੀ ਪਦਾਰਥਿਕ ਨਿਯਮ ਨਹੀਂ ਹੈ। ਜੋ ਨਿਯਮ ਕੰਮ ਕਰਦੇ ਹਨ, ਉਹ ਕੇਵਲ ਮਾਨਸਿਕ ਹਨ। ਇਹ ਅੱਜ ਆਪਾਂ ਗੱਲ ਕੀਤੀ ਹੈ ਵਿਚਾਰਵਾਦ ਅਤੇ ਪਦਾਰਥਵਾਦ ਵਿੱਚ ਅੰਤਰ ਦੀ। ਉਮੀਦ ਹੈ ਕਿ ਤੁਹਾਨੂੰ ਚੰਗੀ ਲੱਗੀ ਹੋਏਗੀ। ਚੈਨਲ ਨੂੰ ਸਬਸਕ੍ਰਾਈਬ ਆਪ ਵੀ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿ ਕੇ ਵੀ ਕਰਵਾਓ। ਵੀਡੀਓ ਨੂੰ ਲਾਈਕ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਇਹ ਸਾਡੀ ਗੁਜ਼ਾਰਿਸ਼ ਹੈ, ਤਾਂ ਕਿ ਮੈਂ ਹੋਰ ਵੀ ਤੁਹਾਨੂੰ ਇਸ ਤਰ੍ਹਾਂ ਦੀਆਂ ਗਿਆਨ ਦੀਆਂ ਗੱਲਾਂ ਜਿਹੜੀਆਂ ਆਪਣੀ ਮਤ ਬੁੱਧ ਅਨੁਸਾਰ ਜੋ ਕਿਤਾਬਾਂ ਦਾ ਗਿਆਨ ਹੈ, ਉਹ ਦੱਸਦਾ ਰਵਾਂ। ਔਰ ਮਿਹਰਬਾਨੀ, ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ।